ਸਤਿ ਸ੍ਰੀ ਅਕਾਲ ਦੋਸਤੋ, ਦੇਸੀ ਮੁਰਗੀ ਪਾਲਣ, ਜੋ ਕਿ ਅੱਜ ਤੁਹਾਨੂੰ ਦੇਸੀ ਮੁਰਗੀ ਪਾਲਣ ਦੇ ਨਵੇਂ ਵਿਸ਼ੇ ਬਾਰੇ ਦੱਸਾਂਗੇ। ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਪੂਰਾ ਦੇਖਿਆ ਕਰੋ, ਤਾਂ ਜੋ ਵੀਡੀਓ ਚੰਗੀ ਤਰ੍ਹਾਂ ਸਮਝ ਆ ਸਕੇ। ਤਾਂ ਦੇਖੋ, 35 ਮੁਰਗੀਆਂ ਤੋਂ ਕਿੱਦਾਂ ਮੁਨਾਫਾ ਕਮਾਉਣਾ ਹੈ। ਤਾਂ ਆਂਡਾ ਬਿਜਨਸ ਕਰਨਾ ਹੈ, ਤਾਂ ਜਿਵੇਂ 35 ਮੁਰਗੀਆਂ ਚੋਂ ਹਰ ਰੋਜ਼ 30 ਆਂਡੇ ਮਿਲਣਗੇ। ਤਾਂ ਦੇਖੋ, ਸਰਦੀ ਦੇ ਮੌਸਮ ਵਿੱਚ ਆਂਡੇ ਦਾ ਰੇਟ ਤੁਹਾਨੂੰ ਪਤਾ ਹੀ ਹੈ ਕਿ 15 ਤੋਂ 20 ਰੁਪਏ ਦਾ ਆਮ ਹੀ ਵਿਕ ਜਾਂਦਾ ਹੈ। ਤਾਂ ਇੱਕ ਟਰੇ 'ਚ 30 ਆਂਡੇ ਹੁੰਦੇ ਹਨ। ਤਾਂ ਮੰਨ ਲਓ ਇੱਕ ਟਰੇ 400 ਦੀ ਵੇਚਦੇ ਹਾਂ, ਤਾਂ ਫਿਰ ਵੀ ਆਪਾਂ 15 ਤੋਂ 13 ਰੁਪਏ ਆਂਡਾ ਜਾਂ 13.5 ਰੁਪਏ ਆਂਡਾ ਲਾਉਂਦੇ ਹਾਂ, ਤਾਂ 400 ਦੀ ਇੱਕ ਟਰੇ ਹਰ ਰੋਜ਼ ਦੀ ਵਿਕੇਗੀ। ਤਾਂ 400 ਨੂੰ ਮਲਟੀਪਲਾਈ 30 ਨਾਲ ਕਰੋ, ਕਿਉਂਕਿ ਮਹੀਨੇ 'ਚ 30 ਦਿਨ ਹੁੰਦੇ ਹਨ, ਤਾਂ ਕਈ 28, 29 ਦਾ ਹੀ ਮਹੀਨਾ ਹੁੰਦਾ ਹੈ, ਤਾਂ ਆਪਾਂ 30 ਦਿਨ ਹੀ ਲਾਉਣੇ ਹਨ। ਤਾਂ 400 ਨੂੰ 30 ਨਾਲ ਗੁਣਾ ਕਰ ਦਿਓ, ਤਾਂ 12,000 ਮਹੀਨਾ ਆ ਜਾਊਗਾ। ਤਾਂ ਦੇਖੋ, 12,000 ਮਹੀਨੇ ਦੀ ਕਮਾਈ ਹੈ। ਤਾਂ ਦੇਖੋ, ਫਿਰ ਵੀ 35 ਮੁਰਗੀਆਂ ਤੋਂ। ਤਾਂ ਦੇਖੋ, ਇਹ ਬਿਜਨਸ ਬਹੁਤ ਹੀ ਲਾਹੇਵੰਦ ਹੈ। ਤਾਂ ਸਹੀ ਤਰੀਕੇ ਨਾਲ ਜਿਹੜੇ ਵੀ ਨੌਜਵਾਨ ਨੌਕਰੀਆਂ ਨਹੀਂ ਮਿਲਦੀਆਂ, ਤਾਂ ਰਾਹਾਂ ਗਲੀਆਂ 'ਚ ਭਟਕਦੇ ਫਿਰਦੇ ਹਨ, ਤਾਂ ਉਹੀ ਇਹੀ ਬਿਜਨਸ ਕਰਨ ਤਾਂ ਜੋ ਰੁਜ਼ਗਾਰ ਮਿਲ ਸਕੇ। ਤਾਂ ਇਹ ਘਰ ਦਾ ਹੀ ਰੁਜ਼ਗਾਰ ਹੈ ਅਤੇ ਘਰ 'ਚੋਂ ਹੀ 35 ਮੁਰਗੀਆਂ ਰੱਖ ਕੇ ਆਪਣਾ ਰੁਜ਼ਗਾਰ ਕਮਾ ਸਕਦੇ ਹੋ।
ਤਾਂ ਕਿਤੇ ਪ੍ਰਾਈਵੇਟ ਨੌਕਰੀਆਂ 'ਚੋਂ ਨਹੀਂ ਭੱਜਣਾ ਪੈਂਦਾ, ਤਾਂ ਟਾਈਮ ਬਰਬਾਦ ਨਹੀਂ ਕਰਨਾ ਪੈਂਦਾ। ਤਾਂ ਘਰ 'ਚੋਂ ਹੀ 35 ਮੁਰਗੀਆਂ ਰੱਖ ਕੇ, ਤਾਂ 35 ਮੁਰਗੀਆਂ ਇੱਕ ਆਮ ਹੀ ਗੱਲ ਹੈ। ਤਾਂ ਬਾਹਰ ਦਾ ਹੀ ਦਾਣਾ ਕਣੀ ਚੁਗ ਕੇ ਆਪਣਾ ਪੇਟ ਪਾਲ ਲੈਂਦੀਆਂ ਹਨ। ਜੇ ਦਾਣਾ ਕਣੀ ਲਾਈਏ ਤਾਂ 1000-1500 ਦਾ ਦਾਣਾ ਖਾਣਗੀਆਂ ਇੱਕ ਮਹੀਨੇ ਦਾ, ਤੇ 12,000 ਜੇ 1500 ਮਾਈਨਸ ਕਰੀਏ ਤਾਂ ਫਿਰ ਵੀ 10,500 ਬਚ ਜਾਵੇਗਾ। ਤਾਂ ਦੇਖੋ, ਘਰ 'ਚੋਂ ਹੀ ਮੁਰਗੀਆਂ ਪਾਲ ਕੇ ਕਮਾਈ ਕੀਤੀ ਹੈ। ਤੇ ਸੁਬਹ ਦੇ ਟਾਈਮ ਤੇ ਸਵੇਰ ਦੇ ਟਾਈਮ ਜਾਂ ਸ਼ਾਮ ਦੇ ਟਾਈਮ ਹੀ ਮੁਰਗੀਆਂ ਨੂੰ ਦਾਣਾ ਕਣੀ ਪਾਉਣਾ ਪੈਂਦਾ ਹੈ। ਤਾਂ ਅੱਗੇ ਪਿੱਛੇ ਸਾਰਾ ਦਿਨ ਵਿਹਲਾ ਹੀ ਰਹਿਣਾ ਹੈ, ਤਾਂ ਕਿਤੇ ਰਿਸ਼ਤੇਦਾਰਾਂ 'ਤੇ ਜਾਂ ਹੋਰ ਕਿਤੇ ਪ੍ਰੋਗਰਾਮਾਂ 'ਤੇ ਵੀ ਜਾ ਸਕਦੇ ਹਾਂ, ਤਾਂ ਕੋਈ ਸਿਰ ਦਰਦ ਨਹੀਂ ਹੈ। ਤਾਂ ਇੱਕ ਗੱਲ ਹੈ, ਇਹਨਾਂ ਮੁਰਗੀਆਂ ਦੀ ਦੇਖਭਾਲ ਕਰਦੇ ਰਹਿਣਾ ਚਾਹੀਦਾ ਹੈ, ਤਾਂ ਜੋ ਕੁੱਤੇ ਜਾਂ ਬਿੱਲੀ ਵਗੈਰਾ ਨਾ ਮੁਰਗੀਆਂ ਨੂੰ ਪਕੜ ਸਕਣ, ਤਾਂ ਖਾ ਨਾ ਸਕਣ। ਤਾਂ ਇਹਨਾਂ ਦਾ ਧਿਆਨ ਜ਼ਰੂਰ ਦੇਣਾ ਚਾਹੀਦਾ ਹੈ। ਤਾਂ ਜਿੱਥੇ ਵੀ ਮੁਰਗੀਆਂ ਪਾਲ ਰਹੇ ਹਾਂ, ਜਿਹੜੀ ਜਗ੍ਹਾ 'ਤੇ ਛੱਡਣੀਆਂ ਹਨ, ਤਾਂ ਉਸ ਜਗ੍ਹਾ ਦੀ ਕੇਅਰ ਚੰਗੀ ਤਰ੍ਹਾਂ ਹੋਣੀ ਚਾਹੀਦੀ ਹੈ, ਤਾਂ ਜੋ ਆਸੇ ਪਾਸੇ ਜਾਲੀ ਲਗਾ ਦਿਓ ਕਿ ਮੁਰਗੀ ਜਿੰਨੀ ਹੀ ਜਗ੍ਹਾ 'ਤੇ ਰਹਿੰਦੀ ਹੈ ਤੇ ਬਾਹਰ ਨਾ ਜਾਵੇ, ਤਾਂ ਕੋਈ ਕੁੱਤਾ, ਬਿੱਲੀ ਵਗੈਰਾ ਨੁਕਸਾਨ ਨਾ ਪਹੁੰਚਾਵੇ। ਤਾਂ ਇਸ ਗੱਲ ਦਾ ਜ਼ਰੂਰ ਧਿਆਨ ਦਿਓ, ਤਾਂ ਹੀ ਮੁਰਗੀਆਂ ਤੋਂ ਕਮਾਈ ਕਰ ਸਕਦੇ ਹੋ। ਤਾਂ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਤਾਂ ਜੋ ਹੋਰ ਨਵੀਆਂ ਤੋਂ ਨਵੀਆਂ ਵੀਡੀਓ ਮਿਲਦੀਆਂ ਰਹਿਣ। ਤਾਂ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਹੋਰ ਵੀ ਮੁਰਗੀ ਪਾਲਕਾਂ ਨੂੰ ਪਤਾ ਚੱਲ ਸਕੇ। ਧੰਨਵਾਦ ਜੀ।